ਸਾਲ ਪਹਿਲੇ ਜਾਈਏ ਤਾਂ ਤਲਵਾੜਾ ਜਿਹੜਾ ਹੈ ਉਹ ਬਹੁਤ ਸੋਹਣਾ ਸੀ, ਬਹੁਤ ਆਬਾਦੀ ਸੀ ਇੱਥੇ, ਪਰ ਸਾਡੀਆਂ ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਪੁਰਾਣੇ ਐਮਪੀਆਂ ਦੀਆਂ ਨਲਾਇਕੀਆਂ ਕਰਕੇ, ਐਮਪੀਆਂ ਦੀਆਂ ਨਲਾਇਕੀਆਂ ਤਾਂ ਕਹਾਂਗੇ ਕਿਉਂਕਿ ਇਹ ਜਿਹੜਾ ਬੀਬੀਐਮਬੀ ਦਾ ਜਿੰਨਾ ਵੀ ਹੈਗਾ ਉਹ ਸਾਰਾ ਇੱਕ ਐਮਪੀ ਦੇ ਹੱਥ, ਇੱਕ ਜਿਹੜੀ ਆਪਣੀ ਸੈਂਟਰ ਗਵਰਨਮੈਂਟ ਦੇ ਹੱਥ ਆਉਂਦਾ, ਤੇ ਧਿਆਨ ਨਹੀਂ ਦਿੱਤਾ। ਸਾਡੀ ਸਰਕਾਰ ਜਿਹੜੀ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਦ ਬਣੀ, ਉਦੋਂ ਜਿਹੜੀ ਤਲਵਾੜੇ ਦੀਆਂ ਤਿੰਨ ਕਲੋਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਅਧੀਨ ਆਉਂਦੀਆਂ। ਉਹਦੇ ਵਿੱਚੋਂ ਆਈਟੀਆਈ ਕਲੋਨੀ ਹੈ, ਨਾਲ ਈਬੀ ਕਲੋਨੀ ਹੈ। ਇਹਦੇ ਵਿੱਚ ਜਿਹੜੇ ਬਿਲਡਿੰਗਾਂ ਨੇ ਜਾਂ ਜਿਹੜੀਆਂ ਸੜਕਾਂ ਨੇ, ਉਹ ਬਹੁਤ ਖਸਤਾ ਹਾਲਤ ਹੋ ਚੁੱਕੀਆਂ ਸੀ, ਕਿਉਂਕਿ ਪੰਜਾਬ ਸਰਕਾਰ ਨੇ ਇਹਨਾਂ ਨੂੰ ਮੇਨਟੇਨ ਵੀ ਨਹੀਂ ਰੱਖ ਪਾਈ। ਤੇ ਹੁਣ ਜਿਹੜਾ ਇਹ ਅਸੀਂ ਲਾਸਟ 3 ਕੁ ਮਹੀਨੇ ਤੋਂ, ਜਦ ਤੋਂ ਪੁਰਾਣੀ ਨਗਰ ਕੌਂਸਲ ਭੰਗ ਹੋਈ ਹੈ, ਉਸ ਤੋਂ ਬਾਅਦ, ਕਿਉਂਕਿ ਪਹਿਲੇ ਨਗਰ ਕੌਂਸਲ ਸਾਨੂੰ ਕੰਮ ਕਰਨ 'ਚ ਦਿੱਕਤ ਸੀਗੀ ਥੋੜ੍ਹੀ ਬਹੁਤੀ ਹੈ ਨਾ ਹੁੰਦੀ, ਤੇ ਹੁਣ ਜਦ ਦੀ ਭੰਗ ਹੋਈ ਹੈ, ਉਸ ਤੋਂ ਬਾਅਦ ITI colony, EB colony, Shahnagar colony, ਇਹਨਾਂ ਸਾਰਿਆਂ ਦੀਆਂ ਸੜਕਾਂ ਜਿਹੜੀਆਂ ਬਣ ਕੇ ਤਿਆਰ ਨੇ। ਇੱਕ ਵਿਜ਼ਨ ਸੀਗਾ ਕਿ ਕਿਉਂ ਚੱਲੇ ਆਪਾਂ, ਕਿ ਸਾਡੀ ਸਰਕਾਰ ਆਊਗੀ, ਸਰਕਾਰ ਆਉਣ ਤੋਂ ਬਾਅਦ ਆਪਾਂ ਜਿਹੜਾ ਇਹ ਉਹ ਲੋਕ ਭਲਾਈ ਲਈ ਕੰਮ ਕਰ ਪਾਵਾਂਗੇ, ਕਿਉਂਕਿ ਆਪਾਂ ਬਹੁਤ ਧਰਨੇ ਵੀ ਲਗਾਏ ਨੇ, ਚਾਹੇ ਉਹ ਸਾਡਾ ਬੀਬੀਐਮਬੀ ਹਸਪੀਟਲ ਹੋਏ, ਉਹਦੇ ਵਿੱਚ ਉਹਦੇ ਕਰਕੇ ਆਪਾਂ ਬਹੁਤ ਧਰਨੇ ਲਗਾਏ, ਪਰ ਸਾਨੂੰ ਜਿਹੜਾ ਇਹ ਉਹਦੇ ਡਾਕਟਰਾਂ ਦੀ ਬਹੁਤ ਕਮੀ ਸੀਗੀ। ਉਹਦੇ 'ਚ ਡਾਕਟਰਾਂ ਦੀ ਕਮੀ ਨੂੰ ਦੂਰ ਕੀਤਾ ਗਿਆ ਹੈ। ਫਿਰ ਸਾਡੇ ਮਾਣਯੋਗ ਐਮਪੀ ਹਰਭਜਨ ਸਿੰਘ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਜਿਹੜਾ ਇਹ ਇਹਦੇ ਵਾਸਤੇ ਐਕਸਰੇ ਸਕੈਨਿੰਗ ਮਸ਼ੀਨਾਂ ਲਈ ਜਿਹੜੇ ਪੈਸੇ ਫੰਡ ਰਿਲੀਜ਼ ਕੀਤਾ। ਸਾਡੇ ਤਲਵਾੜੇ ਦੇ ਲੋਕਾਂ ਨੂੰ ਸਿਰਫ ਵੋਟਾਂ ਲਈ ਵਰਤਿਆ, ਉਹਨਾਂ ਨੇ ਕਦੇ ਵਿਕਾਸ ਦੀ ਗੱਲ ਨਹੀਂ ਕੀਤੀ। ਜਦ ਆਪਾਂ ਉਹਨਾਂ ਨੂੰ ਪੁੱਛਦੇ ਸੀਗੇ ਕਿ ਤੁਸੀਂ ਸਾਡੇ ਸੈਕਟਰਾਂ 'ਚ ਕੋਈ ਕੰਮ ਕਿਉਂ ਨਹੀਂ ਕਰਦੇ, ਤਾਂ ਇੱਕੋ ਹੀ ਉਹਨਾਂ ਦਾ ਜਵਾਬ ਆਉਂਦਾ ਸੀਗਾ ਜੀ ਕਿ ਸਾਨੂੰ ਬੀਬੀਐਮਬੀ ਐਨਓਸੀ ਨਹੀਂ ਦਿੰਦੀ। ਉਹਨਾਂ ਦੀ ਨੀਅਤ ਵਿੱਚ ਬਹੁਤ ਵੱਡੀ ਖੋਟ ਸੀ, ਸਿਰਫ ਉਹਨਾਂ ਕੋਲ ਬਹਾਨੇ ਸੀ। ਇਸੇ ਕਰਕੇ ਅਸੀਂ ਆਪਣਾ ਨਾਅਰਾ ਰੱਖਿਆ, ਬਹਾਨਾ ਨਹੀਂ ਬਦਲਾਅ। ਸਾਡੇ ਵਾਰਡ 'ਚ ਵੀ ਇਹੀ ਚੱਲ ਰਿਹਾ ਕਿ ਉਹ ਸਿਰਫ ਉਹ ਆਪਣਾ ਪ੍ਰਚਾਰ ਨਹੀਂ ਕਰ ਰਹੇ, ਉਹ ਸਾਡੇ ਖਿਲਾਫ ਭੰਡੀ ਪ੍ਰਚਾਰ ਵੀ ਜ਼ਰੂਰ ਕਰ ਰਹੇ ਨੇ। ਪਿਛਲਾ ਵਿਜ਼ਨ ਸੀਗਾ ਕੋਈ, ਨਾ ਅਗਲਾ ਵਿਜ਼ਨ ਹੈ ਨਾ ਇਹਨਾਂ ਨੇ। ਤਾਂ ਇਹਨਾਂ ਨੇ ਸਾਡੇ ਵਾਰਡ ਵਿੱਚ 10,000 ਰੁਪਏ ਦਾ ਵੀ ਕੰਮ ਨਹੀਂ ਕੀਤਾ। ਬਹੁਤ ਛੋਟੀ ਅਮਾਉਂਟ ਕਹਿ ਰਿਹਾ ਸਰ, 10,000 ਦਾ ਕੰਮ 10 ਸਾਲਾਂ 'ਚ ਨਹੀਂ ਹੋਇਆ। ਪਰ ਸਾਡੇ ਮਾਣਯੋਗ ਵਿਧਾਇਕ ਕਰਮਵੀਰ ਸਿੰਘ ਘੁੰਮਣ ਜੀ ਦੀ ਸੋਚ ਸਦਕਾ ਸਾਡੇ ਵਾਰਡ ਵਿੱਚ ਕਰੀਬ 90 ਲੱਖ ਤੋਂ ਉੱਪਰ ਦੇ ਕੰਮ ਹੋ ਚੁੱਕੇ ਨੇ।
ਵਿਜ਼ਨ ਤਿਆਰ, ਰੋਡ ਮੈਪ ਤਿਆਰ ਜਿਹੜਾ ਕੀਤਾ ਹੈਗਾ ਆਪਣੇ ਆਪ ਵਾਰਡ ਨੂੰ ਲੈ ਕੇ, ਹਾਲਾਂਕਿ ਤੁਹਾਡੀ ਜਿਹੜੀ ਜ਼ਿੰਮੇਵਾਰੀ ਪੂਰੇ ਸ਼ਹਿਰ ਦੀ ਆ, ਤੁਸੀਂ ਕੋਆਰਡੀਨੇਟਰ ਵੀ ਹੋ ਸੋਸ਼ਲ ਮੀਡੀਆ ਦੇ ਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਹੋ, ਕਿਸ ਤਰ੍ਹਾਂ ਦਾ ਰੋਡ ਮੈਪ ਜਿਹੜਾ ਤੁਸੀਂ ਹੁਣ ਤਿਆਰ ਕੀਤਾ ਆਪਣੇ ਵਾਰਡ ਵਾਸਤੇ?
ਜਦੋਂ ਆਪਣੇ ਵਾਰਡ ਵਿੱਚ ਜਦੋਂ ਵਿਧਾਇਕ ਸਾਹਿਬ ਨੇ ਸਾਡੀ ਡਿਊਟੀ ਲਗਾਈ, ਉਹਦੇ ਵਿੱਚ ਵਾਰਡ ਇੰਚਾਰਜ ਲਗਾਇਆ ਸਾਨੂੰ। ਅਸੀਂ ਵਾਰਡ ਤੇ ਪੂਰਾ ਫੋਕਸ ਕੀਤਾ, ਆਪਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ। ਲੋਕਾਂ ਦੀ ਮੁੱਖ ਮੰਗ ਸੀਗੀ ਜਿਹੜੀ ਉੱਥੇ ਦੀਆਂ ਲਿੰਕ ਰੋਡਾਂ ਨੇ, ਉਹ ਉਹਦੇ ਕਰਕੇ ਨਾ ਹੋਣ ਕਰਕੇ ਉੱਥੇ ਬਹੁਤ ਸਮੱਸਿਆ ਸੀਗੀ। ਪੁਰਾਣੀਆਂ ਸਰਕਾਰਾਂ ਦੇ ਬਹਾਨੇ ਸੁਣ ਸੁਣ ਕੇ ਲੋਕ ਥੱਕ ਚੁੱਕੇ।
ਕਾਂਗਰਸ ਹੈ, ਬੀਜੇਪੀ ਹੈ, ਕਬਜ਼ਾ ਰਿਹਾ ਨਗਰ ਕੌਂਸਲ ਤੇ। ਆਮ ਆਦਮੀ ਪਾਰਟੀ ਪਹਿਲੀ ਵਾਰੀ, ਕਿਸ ਤਰ੍ਹਾਂ ਚੈਲੰਜ
ਆਪਾਂ ਕਿਸੇ ਨੂੰ ਘੱਟ ਨਹੀਂ ਆਖ ਸਕਦੇ। ਦੋਨੋਂ ਪਾਰਟੀਆਂ ਰਵਾਇਤੀ ਪਾਰਟੀਆਂ ਨੇ।
ਨਜ਼ਰ ਆ ਰਹੀ ਹੈ।
ਦੁੱਗਣੀ ਵੇਵ ਨਜ਼ਰ ਆ ਰਹੀ ਹੈ ਸਰ, ਕਿਉਂਕਿ ਉਦੋਂ ਸਾਡੇ ਕੋਲ ਵਿਜ਼ਨ ਸੀਗਾ ਦਿਖਾਉਣ ਨੂੰ, ਹੁਣ ਸਾਡੇ ਕੀਤੇ ਹੋਏ ਕੰਮ ਨੇ। ਮੈਂ ਜੇ ਤੁਹਾਨੂੰ ਕੰਮਾਂ ਦੀ ਜਾਣਕਾਰੀ ਦੇਵਾਂ ਤਾਂ ਹੋ ਸਕਦਾ ਸਾਡਾ ਇੰਟਰਵਿਊ ਜਿਹੜਾ 2 ਘੰਟੇ ਵੀ ਚਲਾ ਜਾਏ, ਕਿਉਂਕਿ ਇਹ ਬਹੁਤ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਲਵਾੜੇ 'ਚ। ਜੇ ਕਿ ਇਹਨਾਂ ਨੂੰ ਦੋ ਦੋ, ਇੱਕ ਪਰਿਵਾਰ 'ਚ ਦੋ ਦੋ ਟਿਕਟਾਂ ਦੇਣੀਆਂ ਪੈ ਗਈਆਂ। ਬੀਜੇਪੀ ਨੂੰ ਉਮੀਦਵਾਰ ਨਹੀਂ ਮਿਲੇ। ਬੀਜੇਪੀ ਕੱਲੇ ਕੱਲੇ ਘਰ ਦਰਵਾਜ਼ਾ ਖੜਕਾ ਕੇ ਟਿਕਟ ਦਿੰਦੀ ਸੀ, ਪਰ ਉਹਨਾਂ ਨੂੰ ਉਮੀਦਵਾਰ ਨਹੀਂ ਮਿਲੇ। ਉਹਨਾਂ ਨੂੰ ਕਹਿਣਾ ਚਾਹਣਾ, ਤਲਵਾੜਾ ਬਚ ਚੁੱਕਾ। ਲੋਕਾਂ ਨੇ 2022 'ਚ ਜਿਹੜਾ ਇਹ ਆਮ ਆਦਮੀ ਪਾਰਟੀ ਸਰਕਾਰ ਨੂੰ ਚੁਣ ਕੇ ਤਾਂ ਤਲਵਾੜਾ ਬਚਾ ਚੁੱਕੇ ਹੈ ਤੇ ਇਸ ਵਾਰ ਵੀ ਲੋਕਾਂ ਨੇ ਮਨ ਬਣਾ ਲਿਆ ਹੋਇਆ, ਆਮ ਆਦਮੀ ਪਾਰਟੀ ਦੀ ਜਿਹੜੀ ਨਗਰ ਕੌਂਸਲ ਬਣਨ ਜਾ ਰਹੀ ਹੈ ਤਲਵਾੜੇ। ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਅੱਜ ਤੋਂ ਪਹਿਲੇ ਕਿ ਹੱਲੇ ਵੀ ਉਹ ਜਿਹੜੇ ਵਿਕਾਸ ਦੇ ਨਾਂ ਤੇ ਉੱਤੇ ਗੱਲ ਨਹੀਂ ਕਰਦੇ। ਤੁਸੀਂ ਉਹਨਾਂ ਦੇ ਨਾਲ ਜੇਕਰ ਗੱਲ ਵੀ ਕਰੋਗੇ ਤਾਂ ਉਹਨਾਂ ਕੋਲ ਕੋਈ ਵਿਜ਼ਨ ਨਹੀਂ ਹੈ, ਕੁਛ ਨਹੀਂ ਹੈ। ਬਸ ਉਹਨਾਂ ਨੂੰ ਇੱਕੋ ਹੀ ਚੀਜ਼ ਹੈ ਕਿ ਆਪਾਂ ਸੀਟ ਜਿੱਤਣੀ ਹੈ। ਉਹਨਾਂ ਨੂੰ ਕਿਸੇ ਚੀਜ਼ ਨਾਲ ਕੋਈ
ਖਾਸ ਕਰਕੇ ਵਿਰੋਧੀ ਵੀ ਤੁਹਾਡੇ ਤੇ ਤੰਜ ਕੱਸ ਰਹੇ ਨੇ, 1000 ਰੁਪਇਆ ਮਹਿਲਾ ਨੂੰ, ਉਹ ਮਹਿਲਾਵਾਂ ਦਾ 1000 ਰੁਪਇਆ ਕਹਿੰਦੇ ਸਾਨੂੰ ਕਦੋਂ ਮਿਲੇਗਾ, ਮਹਿਲਾ ਉਡੀਕ
ਬਿਲਕੁਲ, ਜਿਹੜਾ ਇਹ ਜੋ ਜੋ ਵਾਅਦੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕੀਤੇ, ਤਾਂ ਉਹ ਡੈਫੀਨੇਟਲੀ ਆਪਾਂ ਪੂਰੇ ਕਰਾਂਗੇ, ਆਪਾਂ ਮੁੱਕਰ ਹੀ ਨਹੀਂ ਰਹੇ। ਆਉਣ ਵਾਲੇ ਕੁਝ ਸਮੇਂ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ, ਜਿਹਦੀ ਸਰਕਾਰ ਪੰਜਾਬ ਸਰਕਾਰ, ਉਹ ਡੈਫੀਨੇਟਲੀ ਪੂਰੇ। ਇਕਲੌਤੀ ਪਾਰਟੀ ਹੈ ਇਹ ਦੇਸ਼ ਦੀ ਜਿਹੜੀ ਕਿ ਮੈਨੀਫੈਸਟੋ ਬਣਾਉਣ ਤੋਂ ਪਹਿਲੇ ਹੀ ਇਹ ਚੀਜ਼ ਨੂੰ ਵੈਰੀਫਾਈ ਕਰਦੀ ਕਿ ਆਪਾਂ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ, ਸਾਡੇ ਕੋਲ ਫੰਡ ਜਨਰੇਟ ਹੋ ਪਾਉਣਗੇ ਕਿ ਨਹੀਂ।
ਪਰ ਤੁਸੀਂ ਗੱਲ ਕਰੀਏ ਬਾਜ਼ਾਰ ਦੇ ਵਿੱਚ, ਤੁਹਾਡੇ ਵਿਰੋਧੀ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ ਕਿ ਇਹਨਾਂ ਨੇ ਚੋਣਾਂ ਦੇ ਜਦੋਂ ਐਲਾਨ ਹੋਣਾ ਉਸ ਤੋਂ ਪਹਿਲੇ ਕੰਮ ਸ਼ੁਰੂ ਕੀਤੇ, ਉਸ ਤੋਂ ਪਹਿਲੇ ਜਦੋਂ ਇਹਨੇ ਸਰਕਾਰ ਆਈ ਉਸ ਵੇਲੇ ਕੰਮ ਇੰਨੇ ਜ਼ਿਆਦਾ ਕਿਉਂ ਨਹੀਂ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਦ ਤੋਂ ਪ੍ਰਸ਼ਾਸਨਿਕ ਲੱਗਾ ਉਦੋਂ ਤੋਂ ਹੀ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਹੈ।
ਆਮ ਆਦਮੀ ਪਾਰਟੀ ਪਹਿਲੀ ਵਾਰ ਤਲਵਾੜਾ ਤੋਂ ਨਗਰ ਕੌਂਸਲ ਚੋਣ ਲੜ ਰਹੀ ਹੈ। ਉਹਨਾਂ ਵੱਲੋਂ 13 ਵਾਰਡਾਂ ਦੇ ਵਿੱਚ ਆਪਣੇ ਉਮੀਦਵਾਰ ਜਿਹੜੇ ਉਤਾਰ ਦਿੱਤੇ ਗਏ ਨੇ। ਸੋ ਇਸ ਵੇਲੇ ਸਾਡੇ ਨਾਲ ਵਾਰਡ ਨੰਬਰ 7 ਦੇ ਵਿੱਚੋਂ ਸਟੇਟ ਸੋਸ਼ਲ ਮੀਡੀਆ ਕੋਆਰਡੀਨੇਟਰ ਅਤੇ ਉਮੀਦਵਾਰ ਅੰਕੁਸ਼ ਸੂਦ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਤਿਆਰੀ ਹੈ। ਗੱਲ ਕਰੀਏ ਹਲਕਾ ਦਸੂਹਾ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਦੇ ਬਹੁਤ ਕਰੀਬੀ ਦੱਸੇ ਜਾਂਦੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਤਿਆਰੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਇਸ ਵੇਲੇ ਆਪਣੇ ਵਾਰਡ ਨੂੰ ਲੈ ਕੇ ਹੈਗੀਆਂ ਨੇ।
ਸਭ ਤੋਂ ਪਹਿਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਜੀ। ਤੇ ਜਿਵੇਂ ਕਿ ਤੁਸੀਂ ਸਵਾਲ ਕੀਤਾ ਕਿ ਜਿਹੜੇ ਸਾਡੇ ਵਾਰਡ 'ਚ ਤਿਆਰੀਆਂ ਸਾਡੀਆਂ ਬਹੁਤ ਵਧੀਆ ਚੱਲ ਰਹੀਆਂ ਨੇ, ਬਹੁਤ ਵਧੀਆ, ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ, ਆਮ ਆਦਮੀ ਪਾਰਟੀ ਨੂੰ। ਸਾਨੂੰ ਉਮੀਦ ਹੈ ਕਿ ਲੋਕ ਇਸ ਵਾਰ ਸਾਨੂੰ ਚੁਣ ਕੇ ਜਿਹੜਾ ਇਹ ਉਹ ਨਗਰ ਕੌਂਸਲ ਵਿੱਚ ਭੇਜਣਗੇ।
ਅੰਕੁਸ਼ ਜੀ, ਗੱਲ ਕਰੀਏ ਵਿਕਾਸ ਦੀ, ਖਾਸ ਕਰਕੇ ਤਲਵਾੜਾ ਸ਼ਹਿਰ ਹੈ, ਬਹੁਤ ਛੋਟਾ ਸ਼ਹਿਰ ਹੈ, ਪਰ ਇੱਕ ਸਮਾਂ ਹੁੰਦਾ ਸੀ ਬਹੁਤ ਇਹਨੂੰ ਸੁੰਦਰਤਾ ਹੁੰਦੀ ਸੀ ਸ਼ਹਿਰ ਦੇ, ਇਹਨੂੰ ਬਿਊਟੀਫੁਲ ਸਿਟੀ ਜਾਂ ਚੰਡੀਗੜ੍ਹ ਦੀ ਤਰਜ਼ ਤੇ ਜਿਹੜਾ ਇਹਨੂੰ ਕਹਿੰਦੇ ਬਣਾਇਆ ਸੀ। ਔਰ ਜਿਹੜਾ ਵੀ ਇੱਥੇ ਆਂਦਾ ਸੀ ਤਾਂ ਚੰਡੀਗੜ੍ਹ ਔਰ ਤਲਵਾੜੇ ਦੇ ਵਿੱਚ ਫਰਕ ਨਹੀਂ ਸਮਝ ਪਾਉਂਦਾ ਸੀ। ਪਰ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਹਾਲਾਤ ਉਹ ਹੋ ਗਏ ਸ਼ਹਿਰ ਦੇ ਕਿ ਲੋਕਾਂ ਨੇ ਇਹ ਤੱਕ ਕਹਿਤਾ ਕਿ ਸਾਤੋਂ ਜਦੋਂ ਵੀ ਕੋਈ ਲੋਕ ਵੋਟਾਂ ਮੰਗਣ ਆਉਣਗੇ ਤਾਂ ਅਸੀਂ ਇਹਨਾਂ ਨੂੰ ਹੁਣ ਜਿਹੜਾ ਮੂੰਹ ਤੋੜਵਾਂ ਜਵਾਬ ਦੇਣਗੇ। ਹੁਣ ਦੇ ਹਾਲਾਤ ਕੀ ਨੇ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈਗਾ?
ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਅੱਜ ਤੋਂ ਜੇਕਰ 15-20 ਸਾਲ ਪਹਿਲੇ ਜਾਈਏ ਤਾਂ ਤਲਵਾੜਾ ਜਿਹੜਾ ਹੈ ਉਹ ਬਹੁਤ ਸੋਹਣਾ ਸੀ, ਬਹੁਤ ਆਬਾਦੀ ਸੀ ਇੱਥੇ, ਪਰ ਸਾਡੀਆਂ ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ, ਪੁਰਾਣੇ ਐਮਪੀਆਂ ਦੀਆਂ ਨਲਾਇਕੀਆਂ ਕਰਕੇ, ਐਮਪੀਆਂ ਦੀਆਂ ਨਲਾਇਕੀਆਂ ਤਾਂ ਕਹਾਂਗੇ ਕਿਉਂਕਿ ਇਹ ਜਿਹੜਾ ਬੀਬੀਐਮਬੀ ਦਾ ਜਿੰਨਾ ਵੀ ਹੈਗਾ ਹੈ, ਉਹ ਸਾਰਾ ਇੱਕ ਐਮਪੀ ਦੇ ਹੱਥ, ਇੱਕ ਜਿਹੜੀ ਆਪਣੀ ਸੈਂਟਰ ਗਵਰਨਮੈਂਟ ਦੇ ਹੱਥ ਆਉਂਦਾ ਹੈ। ਤੇ ਇਹਨਾਂ ਦੋਨਾਂ ਸਰਕਾਰਾਂ ਦੀ ਜਿਹੜੀ ਨਲਾਇਕੀਆਂ ਰਹੀਆਂ ਅੱਜ ਤੱਕ ਦੀਆਂ, ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੀ ਵੀ ਨਲਾਇਕੀ ਰਹੀ ਪਿਛਲੀ ਸਰਕਾਰ ਦੀ, ਜਿਨ੍ਹਾਂ ਨੇ ਤਲਵਾੜੇ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਕਲੋਨੀਆਂ ਨੇ ਉਹਨਾਂ ਉੱਤੇ ਧਿਆਨ ਨਹੀਂ ਦਿੱਤਾ। ਸਾਡੀ ਸਰਕਾਰ ਜਿਹੜੀ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਦ ਬਣੀ, ਉਦੋਂ ਜਿਹੜੀ ਤਲਵਾੜੇ ਦੀਆਂ ਤਿੰਨ ਕਲੋਨੀਆਂ ਇਹੋ ਜਿਹੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਅਧੀਨ ਆਉਂਦੀਆਂ ਨੇ। ਉਹਦੇ ਵਿੱਚੋਂ ਆਈਟੀਆਈ ਕਲੋਨੀ ਹੈ, ਸ਼ਾਹ ਨਹਿਰ ਕਲੋਨੀ ਹੈ, ਨਾਲ ਈਬੀ ਕਲੋਨੀ ਹੈ। ਇਹਦੇ ਵਿੱਚ ਜਿਹੜੇ ਬਿਲਡਿੰਗਾਂ ਨੇ ਜਾਂ ਜਿਹੜੀਆਂ ਸੜਕਾਂ ਨੇ, ਉਹ ਬਹੁਤ ਖਸਤਾ ਹਾਲਤ ਹੋ ਚੁੱਕੀਆਂ ਸੀ ਕਿਉਂਕਿ ਪੰਜਾਬ ਸਰਕਾਰ ਨੇ ਇਹਨਾਂ ਨੂੰ ਮੇਨਟੇਨ ਵੀ ਨਹੀਂ ਰੱਖ ਪਾਈ। ਤੇ ਹੁਣ ਜਿਹੜਾ ਇਹ ਅਸੀਂ ਲਾਸਟ 3 ਕੁ ਮਹੀਨੇ ਤੋਂ, ਜਦ ਤੋਂ ਪੁਰਾਣੀ ਨਗਰ ਕੌਂਸਲ ਭੰਗ ਹੋਈ ਹੈ, ਉਸ ਤੋਂ ਬਾਅਦ, ਕਿਉਂਕਿ ਪਹਿਲੇ ਨਗਰ ਕੌਂਸਲ ਸਾਨੂੰ ਕੰਮ ਕਰਨ 'ਚ ਦਿੱਕਤ ਸੀਗੀ ਥੋੜ੍ਹੀ ਬਹੁਤੀ, ਹੈ ਨਾ, ਹੁੰਦੀ, ਤੇ ਹੁਣ ਜਦ ਦੀ ਭੰਗ ਹੋਈ ਹੈ ਉਸ ਤੋਂ ਬਾਅਦ ਆਈਟੀਆਈ ਕਲੋਨੀ, ਈਬੀ ਕਲੋਨੀ, ਸ਼ਾਹ ਨਹਿਰ ਕਲੋਨੀ, ਇਹਨਾਂ ਸਾਰਿਆਂ ਦੀਆਂ ਸੜਕਾਂ ਜਿਹੜੀਆਂ ਬਣ ਕੇ ਤਿਆਰ ਨੇ। ਈਬੀ ਕਲੋਨੀ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ, ਬਾਕੀ ਦੋਨਾਂ ਦੀਆਂ ਤਿਆਰ ਨੇ। ਤੇ ਇਸ ਤੋਂ ਬਾਅਦ ਸਾਡਾ ਜਿਹੜਾ ਅਗਲਾ ਵਿਜ਼ਨ ਹੈ ਉਹ ਹੈ ਕਿ ਇਹਨਾਂ ਕਲੋਨੀਆਂ ਉੱਤੇ ਮੇਨਟੇਨੈਂਸ ਕਰਾਵਾਂਗੇ। ਮੇਨਟੇਨੈਂਸ ਕਰਾਉਣ ਤੋਂ ਬਾਅਦ ਇਹਨਾਂ ਦੇ ਉੱਤੇ ਲਾਈਟ ਦਾ ਪੂਰਾ ਪ੍ਰਬੰਧ ਕਰਵਾਵਾਂਗੇ। ਇਹ ਕਮੀਆਂ ਹਾਲੇ ਕਲੋਨੀਆਂ 'ਚ ਹੈਗੀਆਂ, ਤਾਂ ਉਹਨੂੰ ਆਪਾਂ ਬਹੁਤ ਜਲਦ ਦੂਰ ਕਰਵਾਵਾਂਗੇ। ਆਪਾਂ ਜਿਹੜਾ ਹੈ ਉਹ ਲੋਕ ਭਲਾਈ ਲਈ ਕੰਮ ਕਰ ਪਾਵਾਂਗੇ, ਕਿਉਂਕਿ ਆਪਾਂ ਬਹੁਤ ਧਰਨੇ ਵੀ ਲਗਾਏ ਨੇ, ਚਾਹੇ ਉਹ ਸਾਡਾ ਬੀਬੀਐਮਬੀ ਹਸਪੀਟਲ ਹੋਏ, ਉਹਦੇ ਵਿੱਚ ਉਹਦੇ ਕਰਕੇ ਆਪਾਂ ਬਹੁਤ ਧਰਨੇ ਲਗਾਏ, ਪਰ ਸਾਨੂੰ ਜਿਹੜਾ ਇਹ ਉਹਦੇ ਡਾਕਟਰਾਂ ਦੀ ਬਹੁਤ ਕਮੀ ਸੀਗੀ ਉਹਦੇ 'ਚ। ਡਾਕਟਰਾਂ ਦੀ ਕਮੀ ਨੂੰ ਦੂਰ ਕੀਤਾ ਗਿਆ ਹੈ। ਫਿਰ ਸਾਡੇ ਮਾਣਯੋਗ ਐਮਪੀ ਹਰਭਜਨ ਸਿੰਘ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਜਿਹੜਾ ਇਹ ਇਹਦੇ ਵਾਸਤੇ ਐਕਸਰੇ ਸਕੈਨਿੰਗ ਮਸ਼ੀਨਾਂ ਲਈ ਜਿਹੜੇ ਪੈਸੇ ਫੰਡ ਰਿਲੀਜ਼ ਕੀਤਾ ਹੈ। ਤਾਂ ਸਾਨੂੰ ਮਾਣ ਹੈ, ਮਹਿਸੂਸ ਹੁੰਦਾ ਇਸ ਚੀਜ਼ ਲਈ ਕਿ ਜਿਹੜੀ ਪਾਰਟੀ ਨਾਲ ਆਪਾਂ ਜੁੜੇ ਸੀ ਉਹਨਾਂ ਨੇ ਸਾਡੇ ਤਲਵਾੜੇ ਵਾਸਤੇ ਇੰਨਾ ਸੋਚ ਰਹੇ ਨੇ। ਹਰਭਜਨ ਸਿੰਘ ਜੀ ਜਿਹੜੇ ਨੇ ਇਹ ਮੁੱਦਾ ਉੱਤੇ ਵੀ ਚੱਕ ਚੁੱਕੇ ਨੇ।
ਵਿਕਾਸ ਦੀ ਗੱਲ ਕਰੀਏ, ਕੀ ਕੁਝ ਵਿਕਾਸ ਜਿਹੜਾ ਤੁਹਾਡੀ ਪਾਰਟੀ ਨੇ ਤੁਹਾਡੇ ਵਾਰਡ ਦੇ ਵਿੱਚ ਕੀਤਾ?
ਸਾਡੇ ਵਾਰਡ 'ਚ ਵਾਰਡ ਨੰਬਰ 7 ਪੈਂਦਾ ਮੇਰਾ, ਸੈਕਟਰ 3 ਪੈਂਦਾ। ਸੈਕਟਰ 3 ਵਿੱਚ ਵੈਸੇ ਦੋ ਵਾਰਡ ਹੋਰ ਵੀ ਨੇ, ਤੇ ਜਿਹੜਾ ਸਾਡਾ ਵਾਲਾ ਵਾਰਡ ਹੈ ਉਹਦੇ ਵਿੱਚ ਮੋਸਟਲੀ ਐਸਸੀਐਫ ਹੈ। ਪਿਛਲੀਆਂ ਸਰਕਾਰਾਂ ਜਿਹੜੀਆਂ, ਚਾਹੇ ਉਹ ਨਗਰ ਕੌਂਸਲ ਦੀ ਆਪਣੀ ਬੀਜੇਪੀ ਰਹੀ ਹੈ, ਚਾਹੇ ਉਹ ਕਾਂਗਰਸ ਰਹੀ ਹੈ, ਇਹਨਾਂ ਦੋਨਾਂ ਸਰਕਾਰਾਂ ਨੇ ਸਾਨੂੰ ਜਿਹੜਾ ਇਹ ਉਹ ਸਿਰਫ ਸਾਡੇ ਤਲਵਾੜੇ ਦੇ ਲੋਕਾਂ ਨੂੰ ਸਿਰਫ ਵੋਟਾਂ ਲਈ ਵਰਤਿਆ, ਉਹਨਾਂ ਨੇ ਕਦੇ ਵਿਕਾਸ ਦੀ ਗੱਲ ਨਹੀਂ ਕੀਤੀ। ਜਦ ਆਪਾਂ ਉਹਨਾਂ ਨੂੰ ਪੁੱਛਦੇ ਸੀਗੇ ਕਿ ਤੁਸੀਂ ਸਾਡੇ ਸੈਕਟਰਾਂ 'ਚ ਕੋਈ ਕੰਮ ਕਿਉਂ ਨਹੀਂ ਕਰਦੇ, ਤਾਂ ਇੱਕੋ ਹੀ ਉਹਨਾਂ ਦਾ ਜਵਾਬ ਆਉਂਦਾ ਸੀਗਾ ਜੀ ਕਿ ਸਾਨੂੰ BBMB NOC ਨਹੀਂ ਦਿੰਦੀ। ਗੱਲ ਸਿਰਫ ਨੀਅਤ ਤੇ ਆਉਂਦੀ ਹੈ। ਉਹਨਾਂ ਦੇ ਨੀਅਤ ਵਿੱਚ ਬਹੁਤ ਵੱਡੀ ਖੋਟ ਸੀਗੀ, ਸਿਰਫ ਉਹਨਾਂ ਕੋਲ ਬਹਾਨੇ ਸੀਗੇ। ਇਸੇ ਕਰਕੇ ਅਸੀਂ ਆਪਣਾ ਨਾਅਰਾ ਰੱਖਿਆ, ਬਹਾਨਾ ਨਹੀਂ ਬਦਲਾਵ।
ਪਰ ਤੁਹਾਡੇ ਵਾਰਡ ਦੀ ਗੱਲ ਕਰੀਏ, ਤੁਹਾਡੇ ਵਾਰਡ ਦੇ ਵਿੱਚ ਵੀ ਕਾਂਗਰਸ ਨੇ ਵੀ ਉਮੀਦਵਾਰ ਉਤਾਰੇ ਆ, ਬੀਜੇਪੀ ਨੇ ਵੀ ਉਤਾਰੇ ਆ, ਕਿਸ ਤਰ੍ਹਾਂ?
ਸਾਡੇ ਵਾਰਡ 'ਚ ਵੀ ਇਹੀ ਚੱਲ ਰਿਹਾ ਕਿ ਉਹ ਸਿਰਫ ਉਹ ਆਪਣਾ ਪ੍ਰਚਾਰ ਨਹੀਂ ਕਰ ਰਹੇ, ਉਹ ਸਾਡੇ ਖਿਲਾਫ ਭੰਡੀ ਪ੍ਰਚਾਰ ਜ਼ਰੂਰ ਕਰ ਰਹੇ ਨੇ।
ਕੀ ਲੱਗਦਾ, ਆਪਸੀ ਮਿਲੀ ਭੁਗਤ ਨਜ਼ਰ ਆ ਰਹੀ ਇਹਨਾਂ ਦੋਵਾਂ ਪਾਰਟੀਆਂ ਦੀ?
ਮਿਲੀ ਭੁਗਤ ਵੀ ਹੋ ਸਕਦੀ ਆ, ਵੈਸੇ ਵੀ ਉਹ ਜਿਹੜਾ ਆਪਣਾ ਪ੍ਰਚਾਰ ਕਰਨ ਦੀ ਵਜ੍ਹਾ ਤੇ ਉਹ ਸਾਡੇ ਖਿਲਾਫ ਭੰਡੀ ਪ੍ਰਚਾਰ ਕਰ ਰਹੇ ਨੇ।
ਕਾਰਨ ਕੀ ਸਮਝਦੇ ਹੋ?
ਕਿ ਜਿਹੜਾ ਲੋਕ ਨੇ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਨੇ, ਦੋਨੋਂ ਪਾਰਟੀਆਂ ਬੁਰੀ ਤਰ੍ਹਾਂ ਬੌਖਲਾਈਆਂ ਹੋਈਆਂ ਨੇ। ਇਹਨਾਂ ਕੋਲ ਨਾ ਤਾਂ ਪਿਛਲਾ ਵਿਜ਼ਨ ਸੀਗਾ ਕੋਈ, ਨਾ ਅਗਲਾ ਵਿਜ਼ਨ ਹੈ। ਨਾ ਇਹਨਾਂ ਨੇ ਤੁਹਾਨੂੰ ਕੀਤੇ ਹੋਏ ਕੰਮਾਂ ਦੀ ਜਾਣਕਾਰੀ ਦੇਣੀ ਹੈ, ਨਾ ਇਹਨਾਂ ਨੇ ਕੀ ਕਰਨਾ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈ। ਇਹਨਾਂ ਨੇ ਸਾਡੇ ਵਾਰਡ ਵਿੱਚ 10,000 ਰੁਪਏ ਦਾ ਵੀ ਕੰਮ ਨਹੀਂ ਕੀਤਾ। ਬਹੁਤ ਛੋਟੀ ਅਮਾਉਂਟ ਕਹਿ ਰਿਹਾ ਸਰ, 10,000 ਦਾ ਕੰਮ 10 ਸਾਲਾਂ 'ਚ ਨਹੀਂ ਹੋਇਆ। ਪਰ ਸਾਡੇ ਮਾਣਯੋਗ ਵਿਧਾਇਕ ਕਰਮਵੀਰ ਸਿੰਘ ਘੁੰਮਣ ਜੀ ਦੀ ਸੋਚ ਸਦਕਾ ਸਾਡੇ ਵਾਰਡ ਵਿੱਚ ਕਰੀਬ 90 ਲੱਖ ਤੋਂ ਉੱਪਰ ਦੇ ਕੰਮ ਹੋ ਚੁੱਕੇ ਨੇ।
ਤੁਹਾਡੇ ਹੁਣ ਚੈਲੰਜ ਕਿੰਨਾ ਕੁ ਵੱਡਾ ਹੈਗਾ, ਕਿਉਂਕਿ ਕਾਂਗਰਸ ਹੈ, ਬੀਜੇਪੀ ਆ, ਕਬਜ਼ਾ ਰਿਹਾ ਨਗਰ ਕੌਂਸਲ ਤੇ, ਆਮ ਆਦਮੀ ਪਾਰਟੀ ਪਹਿਲੀ ਵਾਰੀ, ਕਿਸ ਤਰ੍ਹਾਂ ਚੈਲੰਜ ਲੱਗ ਰਿਹਾ?
ਆਪਾਂ ਕਿਸੇ ਨੂੰ ਘੱਟ ਨਹੀਂ ਆਖ ਸਕਦੇ। ਦੋਨੋਂ ਪਾਰਟੀਆਂ ਰਵਾਇਤੀ ਪਾਰਟੀਆਂ ਨੇ। ਅਸੀਂ ਜਿਹੜਾ ਇਹ ਆਪਣੇ ਤੌਰ ਤੇ ਜਾਂ ਮੈਂ ਤੇ ਮੇਰਾ ਪਰਿਵਾਰ ਜਿਹੜਾ ਹੈ ਉਹ ਪਿਛਲੇ ਕਈ 10 ਸਾਲਾਂ ਤੋਂ ਆਪਾਂ ਲੋਕਾਂ 'ਚ ਵਿਚਰ ਰਹੇ ਹਾਂ। ਬਾਕੀ ਲੋਕ ਸਾਨੂੰ ਸਾਥ ਦੇ ਰਹੇ ਨੇ। ਸਾਨੂੰ ਉਮੀਦ ਹੈਗੀ ਹੈ ਕਿ ਲੋਕ ਸਾਨੂੰ ਜਿਤਾ ਕੇ ਤੇ ਨਗਰ ਕੌਂਸਲ ਵਿੱਚ ਭੇਜਣਗੇ, ਤਾਂ ਜੋ ਸਾਡੇ ਤੇ ਮਾਣਯੋਗ ਕਰਮਵੀਰ ਸਿੰਘ ਘੁੰਮਣ ਜੀ ਦੇ ਹੱਥ ਮਜ਼ਬੂਤ ਕੀਤੇ ਜਾ ਸਕਣ।
2022 ਦੀਆਂ ਚੋਣਾਂ ਜਦੋਂ ਹੋਈਆਂ ਸੀ ਤੇ ਵੱਡਾ ਫਤਵਾ ਜਿਹੜਾ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ, ਉਸ ਵੇਲੇ ਵੇਵ ਸੀਗੀ ਆਮ ਆਦਮੀ ਪਾਰਟੀ ਦੀ। ਹਾਲਾਂਕਿ ਹੁਣ ਤਲਵਾੜੇ ਦੀਆਂ ਨਗਰ ਕੌਂਸਲ ਚੋਣਾਂ ਨੇ, ਚੋਣ ਚੋਣ ਹੁੰਦੀ ਹੈ, ਕੀ ਲੱਗਦਾ ਉਹ ਵੇਵ ਤਲਵਾੜੇ ਦੇ ਵਿੱਚ ਨਜ਼ਰ ਆ ਰਹੀ ਹੈ?
ਦੁੱਗਣੀ ਵੇਵ ਨਜ਼ਰ ਆ ਰਹੀ ਹੈ ਸਰ, ਕਿਉਂਕਿ ਉਦੋਂ ਸਾਡੇ ਕੋਲ ਵਿਜ਼ਨ ਸੀਗਾ ਦਿਖਾਉਣ ਨੂੰ, ਹੁਣ ਸਾਡੇ ਕੀਤੇ ਹੋਏ ਕੰਮ ਨੇ। ਮੈਂ ਜੇ ਤੁਹਾਨੂੰ ਕੰਮਾਂ ਦੀ ਜਾਣਕਾਰੀ ਦੇਵਾਂ ਤਾਂ ਹੋ ਸਕਦਾ ਸਾਡਾ ਇੰਟਰਵਿਊ ਜਿਹੜਾ 2 ਘੰਟੇ ਵੀ ਚਲਿਆ ਜਾਏ, ਕਿਉਂਕਿ ਇਹ ਬਹੁਤ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਲਵਾੜੇ 'ਚ। ਜੇ ਮੈਂ ਸ਼ੁਰੂਆਤ ਕਰਾਂ ਤਾਂ ਆਪਾਂ ਤਲਵਾੜੇ ਦੇ ਇੱਕ ਨੁੱਕਰ ਤੋਂ ਸ਼ੁਰੂ ਕਰੀਏ। ਸਭ ਤੋਂ ਪਹਿਲੇ ਆਉਂਦਾ ਹੈ ਆਪਣਾ ITI colony. ITI colony 'ਚ ਕਰੀਬ ਆਪਾਂ 17 ਲੱਖ ਦੀ ਲਾਗਤ ਨਾਲ ਰੋਡ ਬਣ ਕੇ ਤਿਆਰ ਹੈ, ਲੋਕ ਬਹੁਤ ਖੁਸ਼ ਨੇ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਉਹ ਕਾਂਗਰਸ ਤੇ ਬੀਜੇਪੀ ਦੇ ਸਪੋਰਟਰ ਵੀ ਨੇ ਨਾ, ਉਹ ਵੀ ਆਮ ਆਦਮੀ ਪਾਰਟੀ ਨੂੰ ਵੋਟ ਬਣਾਉਣ ਲਈ ਮਨ ਬਣਾ ਚੁੱਕੇ ਨੇ। ਇਸੇ ਕਰਕੇ ਇਹਨਾਂ ਨੂੰ ਦੋ ਦੋ, ਇੱਕ ਪਰਿਵਾਰ 'ਚ ਦੋ ਦੋ ਟਿਕਟਾਂ ਦੇਣੀਆਂ ਪੈ ਗਈਆਂ। ਬੀਜੇਪੀ ਨੂੰ ਉਮੀਦਵਾਰ ਨਹੀਂ ਮਿਲੇ, ਬੀਜੇਪੀ ਕੱਲੇ ਕੱਲੇ ਘਰ ਦਰਵਾਜ਼ਾ ਖੜਕਾ ਕੇ ਟਿਕਟ ਦਿੰਦੀ ਸੀ, ਪਰ ਉਹਨਾਂ ਨੂੰ ਉਮੀਦਵਾਰ ਨਹੀਂ ਮਿਲੇ।
ਬਿਜਲੀ ਦੇ ਬਿੱਲ ਦੀ ਗੱਲ ਕਰੀਏ, ਉਹ ਫੈਕਟਰ ਕਿੰਨਾ ਕੁ ਕੰਮ ਕਰ ਰਿਹਾ ਇਹਨਾਂ ਚੋਣਾਂ ਤੇ?
ਬਿਜਲੀ ਦੇ ਬਿੱਲ ਦਾ ਜਿਹੜਾ ਫੈਕਟਰ ਹੈ ਉਹ ਸਾਡੇ ਬਾਜ਼ਾਰ ਵਿੱਚ ਬਹੁਤ ਲੱਗ ਰਿਹਾ, ਕਿਉਂਕਿ ਲੋਕਾਂ ਦੇ ਦੇਖੋ, ਜਿਨ੍ਹਾਂ ਦੇ ਘਰ ਦੇ 2-2, 3-3 ਹਜ਼ਾਰ ਦੇ ਬਿੱਲ ਵੀ ਬਚਣਗੇ ਤਾਂ ਉਹ ਸਾਲ ਦੀ ਅਗਲਿਆਂ ਦੀ ਵਧੀਆ ਬਚਤ ਹੋ ਰਹੀ ਹੈ। 30-35 ਹਜ਼ਾਰ ਦੀ ਬਚਤ ਘੱਟੋ ਘੱਟ ਪਰਿਵਾਰ ਦੀ ਹੋ ਰਹੀ ਹੈ, ਵੈਸੇ ਤਾਂ ਜ਼ਿਆਦਾ ਹੀ ਹੋ ਰਹੀ ਹੈ ਲੋਕਾਂ ਦੀ।
ਤੁਸੀਂ ਇੱਕ ਹੁਣ ਆਵਾਜ਼ ਵੀ ਸੁਣੀ ਹੋਣੀ, ਜਿਹੜੇ ਕੌਂਸਲਰ ਤੁਹਾਡੇ ਵਿਰੋਧੀ ਪਾਰਟੀ ਦੇ, ਉਹ ਹੁਣ ਕਹਿੰਦੇ ਕੰਮ ਕੁੰਮ ਛੱਡੋ ਜਿਹੜੇ ਗਲੀਆਂ ਨਾਲੀਆਂ, ਹੁਣ ਕਹਿੰਦੇ ਤਲਵਾੜਾ ਬਚਾਉਣਾ। ਹੁਣ ਆਵਾਜ਼ ਹਰ ਇੱਕ ਜੇ ਤੁਹਾਡੇ ਵਿਰੋਧੀ ਦੀ ਸੁਣ ਲਈ ਤਾਂ ਤਲਵਾੜਾ ਬਚਾਉਣ ਦੀ ਗੱਲ ਕਰ।
ਉਹਨਾਂ ਨੂੰ ਕਹਿਣਾ ਚਾਹੁੰਦਾ, ਤਲਵਾੜਾ ਬਚ ਚੁੱਕਾ। ਲੋਕਾਂ ਨੇ 2022 'ਚ ਜਿਹੜਾ ਇਹ ਆਮ ਆਦਮੀ ਪਾਰਟੀ ਸਰਕਾਰ ਨੂੰ ਚੁਣ ਕੇ ਤਾਂ ਤਲਵਾੜਾ ਬਚਾ ਚੁੱਕੇ ਨੇ ਤੇ ਇਸ ਵਾਰ ਵੀ ਲੋਕਾਂ ਨੇ ਮਨ ਬਣਾ ਲਿਆ ਹੋਇਆ। ਆਮ ਆਦਮੀ ਪਾਰਟੀ ਦੀ ਜਿਹੜੀ ਨਗਰ ਕੌਂਸਲ ਬਣਨ ਜਾ ਰਹੀ ਹੈ ਤਲਵਾੜੇ 'ਚ, ਸਾਨੂੰ ਪੂਰੀ ਉਮੀਦ ਹੈ ਇਸ ਚੀਜ਼ ਦੀ, ਕਿਉਂਕਿ ਆਪਾਂ ਵਿਕਾਸ ਦੇ ਨਾਂ ਤੇ ਵੋਟ ਮੰਗਣ ਵਾਲੇ ਆ। ਸਾਨੂੰ ਇਸ ਚੀਜ਼ ਦੀ ਵੀ ਬੜੀ ਖੁਸ਼ੀ ਹੈ ਕਿ ਅੱਜ ਤੋਂ ਪਹਿਲੇ ਕਿ ਹੱਲੇ ਵੀ ਉਹ ਜਿਹੜੇ ਵਿਕਾਸ ਦੇ ਨਾਂ ਤੇ ਉੱਤੇ ਗੱਲ ਨਹੀਂ ਕਰਦੇ। ਤੁਸੀਂ ਉਹਨਾਂ ਦੇ ਨਾਲ ਜੇਕਰ ਗੱਲ ਵੀ ਕਰੋਗੇ ਤਾਂ ਉਹਨਾਂ ਕੋਲ ਕੋਈ ਵਿਜ਼ਨ ਨਹੀਂ ਹੈ, ਕੁਛ ਨਹੀਂ ਹੈ। ਬਸ ਉਹਨਾਂ ਨੂੰ ਇੱਕੋ ਹੀ ਚੀਜ਼ ਹੈ ਕਿ ਆਪਾਂ ਸੀਟ ਜਿੱਤਣੀ ਹੈ। ਉਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਲੈਣ ਦੇਣ ਨਹੀਂ। ਕਾਂਗਰਸ 'ਚ ਤਾਂ ਖਾਸ ਕਰਕੇ ਜਿਹੜੀ ਹੈ ਸਿਰਫ ਕੁਰਸੀ ਦੀ ਭੁੱਖ ਰਹਿ ਗਈ ਹੈ। ਉਹਨਾਂ ਨੇ ਪਿਛਲੇ 5 ਸਾਲ ਜਿਹੜੇ ਤਲਵਾੜੇ ਦੇ ਲੋਕਾਂ ਨੂੰ ਦੁਖੀ ਕੀਤਾ, ਉਹ ਸਿਰਫ ਲੋਕ ਜਾਣਦੇ। ਨੁਕਸਾਨ ਹੀ ਉਹਨਾਂ ਨੇ ਕੀਤਾ ਸਰ। ਸਿਰਫ ਜੇਕਰ ਤਲਵਾੜੇ ਦਾ ਨੁਕਸਾਨ ਹੋਇਆ ਤਾਂ 5 ਸਾਲਾਂ 'ਚ ਕਾਂਗਰਸ ਨੇ ਇੰਨਾ ਕੁ ਨੁਕਸਾਨ ਕੀਤਾ ਕਿ ਜਿਸ ਦਾ ਆਪਾਂ ਕੋਈ ਹਿਸਾਬ ਨਹੀਂ ਰੱਖ ਸਕਦੇ। ਉਹਨਾਂ ਨੇ ਸਿਰਫ ਆਪਣੇ ਨਿੱਜੀ ਸਵਾਰਥ ਲਈ, ਸਿਰਫ ਪ੍ਰਧਾਨਗੀ ਦੇ ਇੱਕ ਸਵਾਰਥ ਲਈ, ਜਿਹੜੇ ਉਹਨਾਂ ਦੇ ਸਾਬਕਾ ਕੌਂਸਲਰ ਨੇ ਸਾਰੇ, ਉਹਨਾਂ ਨੇ ਇਕੱਠੇ ਹੋ ਕੇ ਜੋ ਵੀ ਕੀਤਾ, ਸਾਰੇ ਤਲਵਾੜਾ ਵਾਸੀ ਜਾਣਦੇ ਨੇ। ਤਲਵਾੜਾ ਵਾਸੀਆਂ ਨੇ ਉਹਦਾ ਜਵਾਬ ਜਿਹੜਾ 2022 'ਚ ਵੀ ਦਿੱਤਾ।
ਮੈਂ ਹੁਣ ਆਵਾਂਗਾ, ਲੋਕਾਂ ਦੇ ਵੀ ਹੈ ਨਾ ਸਵਾਲ ਹੈਗਾ ਤੇ ਖਾਸ ਕਰਕੇ ਵਿਰੋਧੀ ਵੀ ਤੁਹਾਡੇ ਤੇ ਤੰਜ ਕੱਸ ਰਹੇ ਨੇ 1000 ਰੁਪਇਆ ਮਹਿਲਾ ਦਾ। ਉਹ ਮਹਿਲਾਵਾਂ ਦਾ 1000 ਰੁਪਇਆ ਕਹਿੰਦੇ ਸਾਨੂੰ ਕਦੋਂ ਮਿਲੇਗਾ, ਮਹਿਲਾ ਉਡੀਕ ਰਹੀਆਂ ਨੇ।
ਬਿਲਕੁਲ, ਜਿਹੜਾ ਇਹ ਜੋ ਜੋ ਵਾਅਦੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਕੀਤੇ ਆ, ਤਾਂ ਉਹ ਡੈਫੀਨੇਟਲੀ ਆਪਾਂ ਪੂਰੇ ਕਰਾਂਗੇ, ਆਪਾਂ ਮੁੱਕਰ ਹੀ ਨਹੀਂ ਰਹੇ। ਆਉਣ ਵਾਲੇ ਕੁਝ ਸਮੇਂ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ, ਜਿਹਦੀ ਸਰਕਾਰ ਪੰਜਾਬ ਸਰਕਾਰ, ਉਹ ਡੈਫੀਨੇਟਲੀ ਪੂਰੇ ਕਰੇਗੀ, ਕਿਉਂਕਿ ਇੱਕੋ ਹੀ ਇਕਲੌਤੀ ਪਾਰਟੀ ਹੈ ਇਹ ਦੇਸ਼ ਦੀ ਜਿਹੜੀ ਕਿ ਮੈਨੀਫੈਸਟੋ ਬਣਾਉਣ ਤੋਂ ਪਹਿਲੇ ਹੀ ਇਹ ਚੀਜ਼ ਨੂੰ ਵੈਰੀਫਾਈ ਕਰਦੀ ਹੈ ਕਿ ਆਪਾਂ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ, ਸਾਡੇ ਕੋਲ ਫੰਡ ਜਨਰੇਟ ਹੋ ਪਾਉਣਗੇ ਕਿ ਨਹੀਂ। ਜੇ ਬਾਜ਼ਾਰ ਦੀ ਗੱਲ ਕਰੀਏ ਤਾਂ ਉੱਥੇ ਮੈਨੀਫੈਸਟੋ ਵਿੱਚ ਸੀਗਾ, ਇੱਕ ਗੰਦੇ ਨਾਲੇ ਦੀ ਗੱਲ ਸੀਗੀ, ਗੰਦਾ ਨਾਲਾ ਡੂੰਘਾ ਕਰਕੇ ਤੇ ਉਹਨੂੰ ਟੋਟਲੀ ਕਵਰਡ ਕਰਨ ਦੀ ਗੱਲ ਉਹਨਾਂ ਨੇ ਕਹੀ ਸੀ, ਸਾਬਕਾ ਕੌਂਸਲਰ ਨੇ, ਸਾਬਕਾ ਕਾਂਗਰਸੀ ਕੌਂਸਲਰ ਨੇ ਕਹੀ ਸੀ, ਪਰ ਉਹ ਕਰ ਨਹੀਂ ਪਾਏ। ਤੇ ਇੱਕ ਸੀਗੀ ਸਬਜ਼ੀ ਮੰਡੀ ਦੀ ਬੜੀ ਵੱਡੀ ਸਮੱਸਿਆ ਸਾਡੇ ਤਲਵਾੜੇ ਦੀ। ਸਬਜ਼ੀ ਮੰਡੀ ਜਿਹੜੀ ਆ ਉਹ ਸ਼ਹਿਰ ਦੇ ਵਿਚਕਾਰ ਹੋਣ ਕਰਕੇ ਸਵੇਰੇ ਆਉਣ ਜਾਣ ਵਾਲੀਆਂ ਬੱਸਾਂ ਨੂੰ ਬਹੁਤ ਦਿੱਕਤ ਆਉਂਦੀ ਹੈ, ਸਕੂਲ ਬੱਸਾਂ ਜਾਂਦੀਆਂ ਸਵੇਰੇ, ਤੇ ਉਹਨੂੰ ਬਾਹਰ ਕੱਢਣ ਦੀ ਇਹਨਾਂ ਨੇ ਗੱਲ ਕਹੀ ਸੀ, ਪਰ ਕਰ ਨਹੀਂ ਪਾਏ। ਤੇ ਹੁਣ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਦ ਇਹ ਲੋਕ ਲੋਕਾਂ ਕੋਲ ਵੋਟ ਮੰਗਣ ਜਾਣਗੇ ਤਾਂ ਲੋਕ ਉਹ ਮੈਨੀਫੈਸਟੋ ਇਹਨਾਂ ਨੂੰ ਦਿਖਾਣਗੇ, ਕਿਉਂ ਨਹੀਂ ਦਿਖਾਣਗੇ?
ਹੁਣ ਤੁਸੀਂ ਸਿਹਤ ਸੁਵਿਧਾ ਦੀ ਗੱਲ ਕਰੀਏ, ਤਲਵਾੜਾ ਸਿਹਤ ਸੁਵਿਧਾ ਤਾਂ ਬਹੁਤ ਬੰਦ ਹੈ, ਹਸਪੀਟਲ ਹੈ BBMB, ਹਾਲਾਂਕਿ ਡਾਕਟਰ ਬਹੁਤ ਘੱਟ ਨੇ ਉੱਥੇ, ਇਲਾਜ ਬਹੁਤ ਘੱਟ ਹੁੰਦਾ। ਉਹਦੇ ਵਾਸਤੇ ਕੁਛ ਰੋਡ ਮੈਪ ਤਿਆਰ ਕੀਤਾ ਕਿ ਉਸ ਵਾਸਤੇ ਵੀ ਕੋਈ ਸੋਚੋਗੇ ਜਾਂ ਉਸ ਵਾਸਤੇ ਕੋਈ ਹਸਪੀਟਲ ਨੂੰ ਜਾਂ ਕੋਈ ਇਹਨੂੰ ਵੱਡੇ ਤਰੀਕੇ ਦੇ ਨਾਲ ਬਣਾਇਆ ਜਾਏ, ਡਾਕਟਰ ਲਿਆਂਦੇ ਜਾਣ, ਇਸ ਤਰ੍ਹਾਂ ਦਾ ਕੋਈ ਤੁਹਾਡੀ ਆਪਸੀ ਟੀਮ ਦੀ ਮੀਟਿੰਗ ਹੋਈ?
ਬੀਬੀਐਮਬੀ ਹਸਪੀਟਲ 'ਚ ਆਲਰੇਡੀ BBMB hospital 'ਚ ਆਲਰੇਡੀ ਪਿਛਲੇ ਕਾਫੀ ਟਾਈਮ ਤੋਂ ਡਾਕਟਰਸ ਪੂਰੇ ਨੇ, ਮਤਲਬ ਵਧੀਆ ਟਰੀਟਮੈਂਟ ਚੱਲ ਰਿਹਾ ਉੱਥੇ। ਸਿਰਫ ਭੰਡੀ ਪ੍ਰਚਾਰ ਕਰਨ ਲਈ ਵਾਰ-ਵਾਰ ਉਹਨਾਂ ਨੂੰ ਟਾਰਗੇਟ, ਹਸਪੀਟਲ ਨੂੰ ਟਾਰਗੇਟ ਕਰ ਦਿੰਦੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇੱਕ ਵਾਰੀ ਹਸਪੀਟਲ ਜਾ ਕੇ ਵਿਜ਼ਿਟ ਕਰਕੇ ਦੇਖਣ, ਵਧੀਆ ਟ੍ਰੀਟਮੈਂਟ ਹੋ ਰਿਹਾ।
ਅੰਕੁਸ਼ ਜੀ, ਇੱਕ ਗੱਲ ਕਰਾਂਗਾ, ਜਿਹੜੇ ਕੰਮ ਤੁਹਾਡੇ ਸ਼ੁਰੂ ਹੋਏ ਆ ਹਨਾ, 3-4 ਮਹੀਨੇ ਪਹਿਲੇ ਸ਼ੁਰੂ ਹੋਏ ਆ, ਜ਼ਿਆਦਾ ਸੀਵਰੇਜ ਦੀ ਗੱਲ ਕਰੀਏ ਬਾਜ਼ਾਰ ਦੇ ਵਿੱਚ, ਤੁਹਾਡੇ ਵਿਰੋਧੀ ਕਹਿ ਰਹੇ ਨੇ, ਅਸੀਂ ਨਹੀਂ ਕਹਿ ਰਹੇ, ਕਿ ਇਹਨਾਂ ਨੇ ਚੋਣਾਂ ਦੇ ਜਦੋਂ ਐਲਾਨ ਹੋਣਾ ਉਸ ਤੋਂ ਪਹਿਲੇ ਕੰਮ ਸ਼ੁਰੂ ਕੀਤੇ, ਉਸ ਤੋਂ ਪਹਿਲੇ ਜਦੋਂ ਇਹਨਾਂ ਦੀ ਸਰਕਾਰ ਆਈ ਉਸ ਵੇਲੇ ਕੰਮ ਇੰਨੇ ਜ਼ਿਆਦਾ ਕਿਉਂ ਨਹੀਂ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਦ ਤੋਂ ਪ੍ਰਸ਼ਾਸਨਿਕ ਲੱਗਾ ਆ, ਉਦੋਂ ਤੋਂ ਹੀ ਅਸੀਂ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਹੈ। ਤੇ ਇਹ ਨਹੀਂ ਕਿ ਹਫੜਾ ਦਫੜੀ 'ਚ ਹੁਣੇ ਹੀ ਕੰਮ ਹੋ ਗਏ, ਇਹ ਕੰਮ ਦਾ ਪੂਰਾ ਪ੍ਰੋਸੈਸ ਹੁੰਦਾ ਹੈ। ਜਿਹੜੇ ਤਾਂ ਇਹ ਤਾਂ ਮੈਨੂੰ ਤਾਂ ਹੈਰਾਨੀ ਹੁੰਦੀ ਹੈ ਕਿ ਇਹ ਅੰਦਰ ਰਹਿ ਕੇ, ਮਤਲਬ ਨਗਰ ਕੌਂਸਲ 'ਚ ਕੌਂਸਲਰ ਰਹਿਣ ਤੋਂ ਬਾਅਦ ਵੀ ਇੰਨੀ ਗੱਲ ਲੋਕਾਂ 'ਚ ਰਿਊਮਰਸ ਫੈਲਾ ਰਹੇ ਨੇ ਕਿ ਇੱਕ ਤਾਂ ਇੱਕਦਮ 'ਚ ਹੀ ਕਰਤਾ। ਇੱਕਦਮ 'ਚ ਕਿਵੇਂ ਕੰਮ ਹੋ ਸਕਦਾ? ਇਹਦਾ ਬਹੁਤ ਵੱਡਾ ਪ੍ਰੋਸੈਸ ਹੈ। ਪਹਿਲੇ ਜਿਹੜਾ ਇਹ ਉਹ ਮਤਾ ਪਾਸ ਹੁੰਦਾ, ਫਿਰ ਜਿਹੜੇ ਟੈਂਡਰ ਲੱਗਦੇ ਨੇ, ਫਿਰ ਟੈਂਡਰ ਖੁੱਲ੍ਹਦੇ ਨੇ, ਫਿਰ ਅਲੋਟਮੈਂਟ ਹੁੰਦੀ ਹੈ, ਉਸ ਤੋਂ ਬਾਅਦ ਜਗ੍ਹਾ ਦੇਖਦਾ ਠੇਕੇਦਾਰ। ਬਹੁਤ ਲੰਬਾ ਪ੍ਰੋਸੈਸ ਹੈ ਇਹ, ਕਿ ਇਹ ਨਹੀਂ ਕਿ ਅੱਜ ਕਿਹਾ ਤੇ ਕੱਲ੍ਹ ਕੰਮ ਹੋ ਗਿਆ। 2-3 ਮਹੀਨੇ ਦਾ ਪ੍ਰੋਸੈਸ ਤਾਂ ਲੱਗਾ ਹੀ ਹੈ ਨਾ ਉਹਨਾਂ ਨੂੰ।
ਹੁਣ ਲੋਕ ਕਿਸ ਤਰ੍ਹਾਂ ਦਾ ਤੁਹਾਨੂੰ ਹੁੰਗਾਰਾ ਦੇ ਰਹੇ ਨੇ, ਪਬਲਿਕ 'ਚ ਜਾ ਰਹੇ ਹੋ?
ਬਹੁਤ ਵਧੀਆ ਲੋਕਾਂ ਦਾ ਸਾਥ ਮਿਲ ਰਿਹਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਆਮ ਆਦਮੀ ਪਾਰਟੀ ਨੂੰ ਤੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦੇ ਜਿਹੜੀ ਸੋਚ ਉੱਤੇ ਉਹ ਸਾਡਾ ਸਹਿਯੋਗ ਕਰਨਗੇ ਤੇ ਆਉਣ ਵਾਲੇ ਜਿਹੜੇ 2 ਮਾਰਚ ਨੂੰ ਇਲੈਕਸ਼ਨ ਨੇ, ਆਮ ਆਦਮੀ ਪਾਰਟੀ ਦੇ ਤੇ ਜਿਹੜੇ 13 ਦੇ 13 ਉਮੀਦਵਾਰ ਨੇ, ਉਹ ਜਿਤਾ ਕੇ ਉਹਨਾਂ ਨੂੰ ਨਗਰ ਕੌਂਸਲ 'ਚ ਭੇਜਣਗੇ।
ਆਖਰੀ ਸਵਾਲ ਕਰਾਂਗਾ ਤੁਹਾਡੇ ਨਾਲ ਕਿ ਜਿਹੜਾ ਹੁਣ ਤੁਹਾਡੀ ਅਗਲੀ ਤਿਆਰੀ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ, ਕਿਉਂਕਿ ਇੱਕ ਹਫ਼ਤਾ ਜਿਹੜਾ ਚੋਣਾਂ ਨੂੰ ਬਚਿਆ, ਅਗਲੇ ਐਤਵਾਰ ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ, ਤੇ ਹੁਣ ਅਗਲੇ ਆਉਣ ਵਾਲੇ ਦਿਨਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਰਹੇਗੀ ਔਰ ਕੀ ਸ਼ਡਿਊਲ ਜਿਹੜਾ ਤੁਹਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਰਹਿੰਦਾ ਹੈ?
ਅਸੀਂ ਸਾਰਾ ਦਿਨ ਹੀ ਲੋਕਾਂ ਵਿੱਚ ਰਹਿੰਦੇ ਹਾਂ ਤੇ ਜਿਹੜੇ 5 ਦਿਨ ਪ੍ਰਚਾਰ ਦੇ ਰਹਿ ਗਏ ਨੇ ਔਰ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਕੋਸ਼ਿਸ਼ ਹੈ ਕਿ 100% ਲੋਕਾਂ ਨਾਲ ਟੱਚ ਕਰੀਏ। ਮੈਨੂੰ ਜਿਹੜਾ ਇਹ ਉਹ ਕਾਂਗਰਸ ਤੇ ਬੀਜੇਪੀ ਦੇ ਜਿਹੜੇ ਸਪੋਰਟਰਸ ਨੇ, ਉਹਨਾਂ ਤੋਂ ਵੀ ਬਹੁਤ ਉਮੀਦ ਹੈ ਕਿ ਉਹ ਵੀ ਸਾਨੂੰ ਵੋਟ ਪਾ ਕੇ ਇਸ ਵਾਰੀ ਇੱਕ ਮੌਕਾ ਸਾਨੂੰ, ਮੈਨੂੰ ਪਰਸਨਲ ਤੌਰ ਤੇ ਵੀ ਤੇ ਪਾਰਟੀ ਤੌਰ ਤੇ ਵੀ ਮੈਨੂੰ ਇੱਕ ਵਾਰੀ ਮੌਕਾ ਜ਼ਰੂਰ ਦੇਣਗੇ।
ਕਿ 13-0 ਦਾ ਜਿਹੜਾ ਨਾਰਾ ਉਹ
13-0 ਦਾ ਨਾਰਾ ਇਸ ਵਾਰੀ ਕਾਮਯਾਬ ਰਹੇਗਾ।
ਜੀ, ਧੰਨਵਾਦ ਦੋਸਤੋ। ਇਹ ਸਨ ਵਾਰਡ ਨੰਬਰ 7 ਤੋਂ ਉਮੀਦਵਾਰ ਅੰਕੁਸ਼ ਸੂਦ। ਸੋ ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਕਿ ਆਪਣੇ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗ ਰਹੇ ਹਾਂ। ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਤਲਵਾੜਾ ਦੀ ਜਨਤਾ ਇਸ ਵਾਰ ਮਨ ਬਣਾ ਚੁੱਕੀ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਹੀ ਸੱਤਾ ਦੇ ਵਿੱਚ ਜਿਹੜਾ ਤਲਵਾੜਾ ਦੀ ਨਗਰ ਕੌਂਸਲ ਦੇ ਵਿੱਚ ਦੇਖਣਾ ਚਾਹੁੰਦੇ ਨੇ।